Jasmine Sandlas ਦੀ ਤੁਸੀਂ ਗੱਲ ਕੀਤੀ ਆ ਵੀ ਉਹ ਅਸ਼ਲੀਲ ਗਾਣੇ ਗਾਉਂਦੀ ਆ ਜਾਂ ਫਿਰ ਅਸ਼ਲੀਲ ਚੀਜ਼ਾਂ ਕਰਦੀ ਸਟੇਜ ਤੇ, ਜੋ ਵੀ ਐਕਸ਼ਨ ਅਸ਼ਲੀਲ ਕਰਦੀ ਆ, ਪਰ ਜੇ ਮੈਂ ਚਮਕੀਲੇ ਦੇ ਨਾਲ ਕੰਪੇਅਰ ਕਰਾਂ, ਚਮਕੀਲਾ ਇਸ ਤੋਂ ਘੱਟ ਅਸ਼ਲੀਲ ਗਾਉਂਦਾ ਸੀ ਜਾਂ ਵੱਧ ਸੀ?
ਨਹੀਂ, ਐਕਸ਼ਨ ਜ਼ਿਆਦਾ ਅਸ਼ਲੀਲ ਕਰਦੀ ਆ ਉਹ। ਹਾਂ,
ਇਹਦੇ ਬਾਰੇ ਤੁਹਾਡਾ ਕੀ ਹੈ?
ਚਮਕੀਲੇ ਦੀ ਫਿਰ ਮੈਂ ਉਹਦੇ ਜਦੋਂ ਗੀਤ ਕੱਢੇ, ਧਾਰਮਿਕ ਗੀਤ ਕੱਢੋ, ਮਾਈ ਗੋਡ, ਇੰਨੇ ਸੋਹਣੇ ਉਹਨੇ ਗੀਤ ਗਾਏ, ਤਲਵਾਰ ਮੈਂ ਕਲਗੀ ਧਰਦੀ ਆ, ਤਾਂ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਮੈਂ ਤਾਂ ਵੀ ਚਮਕੀਲੇ ਦਾ ਪੋਜ਼ਿਟਿਵ ਪੱਖ ਦੇਖਿਆ, ਮੈਨੂੰ ਤਾਂ ਵੇਖੋ ਉਹਨਾਂ ਦੀ ਗਾਇਕੀ ਦੇ ਫੱਟੇ ਚੱਕਦੇ, ਕੋਈ ਅਸ਼ਲੀਲ ਐਕਸ਼ਨ ਨਹੀਂ ਕਦੇ ਕੀਤਾ ਸਟੇਜ ਤੇ।
ਜੀ ਜੀ ਬਿਲਕੁਲ ਬਿਲਕੁਲ।
ਉਹ ਅਮਰਜੋਤ ਕਿਵੇਂ ਤਾੜੀ ਜੀ ਮਾਰ ਕੇ, ਮੈਨੂੰ ਤਾਂ ਬਹੁਤ ਪਿਆਰੀ ਲੱਗਦੀ ਹੈ, ਮੈਂ ਦੇਖਦੀ ਹਾਂ ਹਨਾ।
ਹੂੰ।
ਹੋਣਗੇ ਗੰਦੇ ਗੀਤ ਗਾਏ, ਹੁਣ ਰੋਜੀ ਰੋਟੀ ਲਈ ਬੰਦਾ, ਕਿਉਂਕਿ ਜਦੋਂ ਕੋਈ ਵੀ ਕਲਾਕਾਰ ਜਿਹਨੂੰ ਆਪਾਂ ਲੱਚਰ ਗਾਇਕੀ ਕਹਿ ਦਿੰਦੇ ਆ ਨਾ, ਉਹ ਉਦੋਂ ਪਰੋਸਣ ਲੱਗਦਾ ਜਦੋਂ ਉਹ ਵਿਚਾਰੇ ਨੂੰ ਪਤਾ ਹੋਵੇ ਵੀ ਆਡੀਅੰਸ ਸੁਣੂਗੀ ਤਾਂ ਮੈਂ ਚਾਰ ਪੈਸੇ ਕਮਾਊਂਗਾ। ਲੋਕ ਬਹੁਤ ਗਰੀਬ ਘਰਾਂ ਚੋਂ, ਹਾਂ ਕਮਰਸ਼ੀਅਲ ਤੌਰ ਤੇ, ਕਿਉਂਕਿ ਜਿਹੜੇ ਪੁਰਾਣੇ ਜ਼ਿਆਦਾ ਸਿੰਗਰ ਬਹੁਤ ਜ਼ਿਆਦਾ ਗਰੀਬੀ 'ਚ ਉੱਠੇ ਹੋਏ ਆ, ਸੋ ਪੈਸਿਆਂ ਕਰਕੇ ਵਿਚਾਰਾ ਬੰਦਾ ਰੋਜੀ ਰੋਟੀ ਲਈ ਕੀ ਨਹੀਂ ਕਰਦਾ ਹਨਾ।
ਕਮਰਸ਼ੀਅਲ ਤੌਰ ਤੇ। ਜੀ
ਇਕੱਲੇ ਸਿੰਗਰਾਂ ਨੂੰ ਨਾ ਨਾ ਫੜੋ, ਸਾਰਿਆਂ ਨੂੰ ਮੈਂ ਕਹਿੰਦੀ ਹਾਂ, ਆਡੀਅੰਸ ਵੀ ਬਰਾਬਰ ਦੇ। ਹੁਣ ਤੁਸੀਂ Jasmine Sandlas ਨੂੰ ਕਹੀ ਜਾਂਦੇ ਹੋ, ਕਿੰਨੇ ਪ੍ਰੋਗਰਾਮ ਲੋਕ ਕਿੰਨੇ ਮੂਹਰੇ ਮੰਡੀਰ ਖੁਸ਼ ਹੁੰਦੀ ਆ ਉਹਦੇ ਗੰਦੇ ਐਕਸ਼ਨਾਂ ਤੇ, ਮੰਡੀਰ ਜਿਵੇਂ ਮੁਜਰਾ ਉਹ ਚੱਲ ਰਿਹਾ ਹੋਵੇ, ਉਹ ਗਾਇਕੀ ਨਹੀਂ ਲੱਗਦੀ, that is ਮੁਜਰਾ।
ਜੀ। ਹੂੰ ਹੂੰ।
ਉੱਤੇ ਡਾਲਰ ਸੁੱਟ ਰਹੇ ਆ, ਗੰਦੇ ਐਕਸ਼ਨ ਮੁੰਡੇ ਕਰ ਰਹੇ, what is that? ਇਹੋ ਜਿਹੀ ਮਨੀ ਨੂੰ ਤੁਸੀਂ ਕੀ ਕਰੋਗੇ?